ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ। ਲਗਭਗ ਸਾਰੀਆਂ ਮੱਝਾਂ ਹੀ ਆ, ਨੌ ਦਸ ਕੁ ਦੇ ਕਰੀਬ ਟੋਟਲ ਪਸ਼ੂ ਹੋਣਗੇ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਜੈਡ ਬਲੈਕ ਝੋਟੀ ਵੇਖ ਰਹੇ ਆ, ਸੋਹਣੀ ਝੋਟੀ ਹੈ, ਸੁਨੱਖੀ ਹੈ, ਕੱਦ ਕਾਠ ਵਾਲੀ, ਵਜਨ ਵਾਲੀ ਹੈ। ਇਹ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਏ।
ਫੋਨ ਨੰਬਰ ਦੱਸ ਦਈਏ ਜੀ।
ਅਠਾਨਵੇਂ ਪੰਜ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਪੰਜਾਹ ਚੁਰੰਜਾ।
ਇੱਕ ਵਾਰੀ ਫੇਰ ਦੱਸਿਓ ਫੋਨ ਨੰਬਰ।
ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਪੰਜਾਹ ਚੁਰੰਜਾ।
ਬਾਈ, ਇੱਕ ਝੋਟੀ ਵਿਕਾਊ ਹੈ ਜੀ?
ਹਾਂਜੀ, ਇੱਕ ਝੋਟੀ ਵਿਕਾਊ ਹੈ ਜੀ।
ਕਿੰਨਵਾਂ ਸੂਆ ਜੀ?
ਇਹਨੇ ਦੂਜੇ ਸੂਏ ਸੂਣਾ ਬਾਈ ਜੀ। ਪਹਿਲੇ ਸੂਏ ਇਹਨੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਦਿੱਤਾ ਏ। ਦੂਜੇ ਸੂਏ ਸੂਣਾ ਇਹ, ਹੁਣ ਚੌਗੀ ਆ ਇਹ ਪਹਿ ਚਾਰ ਦੰਦ ਆ।
ਚਾਰ ਦੰਦ।
ਪਹਿਲੇ ਸੂਏ ਇਹ ਖੀਰੀ ਸੂਈ ਸੀਗੀ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਦੂਜੇ ਸੂਏ ਦੇ ਗੱਭਣ ਆ ਤੇ ਆਪ ਇਹ ਹੈਗੀ ਆ ਪੀ ਸੀ ਪੰਜ ਸੌ ਪਝੱਤਰ ਦੀ ਆ ਤੇ ਅਬਮੰਨੂ ਤੋਂ ਗੱਭਣ ਆ ਬਾਈ ਜੀ।
ਅੱਗੇ ਗੱਭਣ ਅਬਮੰਨੂ ਤੋਂ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂ?
ਇਹ ਬਸ ਇਹਦੇ ਤਰੀਕ ਮੁਤਾਬਕ ਅੱਠ ਕੁ ਦਿਨ ਰਹਿ ਗਏ ਜੀ।
ਠੀਕ ਹੈ ਜੀ।
ਹਾਂ, ਅੱਠ ਕੁ ਦਿਨਾਂ ਤੱਕ ਸੂ ਪਊਗੀ। ਹਾਂਜੀ।
ਸੀਲ ਸਾਊ ਕਿੱਦਾਂ ਬਾਈ?
ਤੇ ਸੀਲ ਸਾਊ ਬਹੁਤ ਜ਼ਿਆਦਾ ਆ ਤੇ ਬਹੁਤ ਵਧੀਆ ਝੋਟੀ ਹੈਗੀ ਆ। ਸਾਡੇ ਕੋਲ ਦੂਜੀਆਂ ਮੱਝਾਂ ਵੀ ਦੋ ਤਿੰਨ ਦੋ ਮੱਝਾਂ ਹਰਿਆਣੇ ਤੋਂ ਲੈ ਕੇ ਆਂਦੀਆਂ, ਇੱਕ ਨੀਲੀ ਰਾਵੀ ਵਾਲੀ ਮੱਝ ਹੈਗੀ ਆ। ਠੀਕ ਹੈ, ਸਾਰੀਆਂ ਮੱਝਾਂ ਵਧੀਆ ਹੀ ਹੈਗੀਆਂ ਸਾਰੇ।
ਲਗਭਗ ਸਾਰੇ ਪਸ਼ੂ ਚੰਗੇ ਦੁੱਧ ਵਾਲੇ ਆ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ, ਤੋਰ ਕੇ ਥਣ ਹਵਾਨਾ ਵਿਖਾ ਦਈਏ ਸਾਰਿਆਂ ਨੂੰ। ਦੋਸਤੋ, ਇੱਕ ਨੀਲੀ ਰਾਵੀ ਦੀ ਆ, ਦੋ ਮੱਝਾਂ ਬਾਈ ਦੱਸਦਾ ਕਿ ਅਸੀਂ ਹਰਿਆਣੇ ਚੋਂ ਲਿਆਂਦੀਆਂ ਜਾ ਕੇ ਸਪੈਸ਼ਲ। ਤੇ ਆਹ ਝੋਟੀ ਸੇਲ ਹੈ, ਖੁਦ ਵੀ ਇੰਪੋਰਟਡ ਸੀਮਨ ਦੀ ਹੈ, ਪ੍ਰੈਗਨੈਂਟ ਵੀ ਅੱਗੇ ਇੰਪੋਰਟਡ ਸੀਮਨ ਤੋਂ ਹੀ ਆ। ਬਾਈ ਨੇ ਪ੍ਰੋਪਰ ਬਾਇਓਡਾਟਾ ਤੁਹਾਨੂੰ ਸਾਰਾ ਦੱਸਤਾ, ਬਾਕੀ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, A to Z ਸਾਰਾ ਰਿਕਾਰਡ ਮਿਲੂਗਾ। ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਣ ਕੱਟੀ ਥੱਲੋਂ ਵੀਰ ਕਹਿੰਦਾ ਅਸੀਂ ਚੋਇਆ, ਖੀਰੀ ਸੂਈ ਸੀ ਪਹਿਲੇ ਸੂਏ, ਹੁਣ ਮੂੰਹ ਤੋਂ ਚਾਰ ਦੰਦ ਹੈ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ। ਮੋਹਰਾ ਨਸਲ ਦੀ ਜੈਡ ਬਲੈਕ, ਦੂਜਾ ਸੂਆ, ਟੌਪ ਦੀ ਝੋਟੀ ਹੈ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ।
ਗਾਵਾਂ ਵਰਗਾ ਹਵਾਨਾ, ਹਜੇ ਵਲ ਢਿੱਲਾਂ ਬਹੁਤ ਪਈਆਂ। ਅੱਠ ਦਿਨ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ, ਸੱਤ ਅੱਠ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਸੀਲ ਸਾਊ ਫੁੱਲ ਹੈ, ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ ਤੁਸੀਂ ਵੇਖ ਸਕਦੇ ਆ। ਸਕਿਨ ਜਮਾਂ ਸੌਫਟ ਹੈ, ਮੂੰਹ ਮੱਥੇ ਦੀ ਸੋਹਣੀ ਹੈ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਹੈ। ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਕੱਟੀ ਥੱਲੋਂ ਬਾਈ ਦੱਸਦਾ ਅਸੀਂ ਚੋਇਆ। ਥਣ ਸੋਹਣੇ, ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ, ਫੋਟ ਸ਼ੰਕ ਭੂਰਾ ਆਪਣੀ ਅਬੂ ਮੰਨੂ ਤੋਂ ਅੱਗੇ ਗੱਭਣ, ਦੂਜੇ ਸੂਏ ਸੂੰਦੀ ਆ। ਬਾਕੀ ਝੋਟੀ ਸੋਹਣੀ ਆ, ਰਾਜੀ ਆ। ਪਹਿਲੇ ਸੂਏ ਜਿਹੜੇ ਹਿਸਾਬ ਨਾਲ ਇਹਨੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਚਵਾਇਆ, ਉਸ ਹਿਸਾਬ ਨਾਲ ਇੰਨਾ ਦੁੱਧ ਚਵਾਉਣ ਦਾ ਹੱਕ ਵੀ ਬਣਦਾ। ਬਾਕੀ ਅੱਗੇ ਦੁੱਧ ਹੁੰਦਾ ਸਹੀ ਮੈਨੇ ਸੇਵਾ ਦਾ, ਜੇ ਜਾ ਕੇ ਤੁਸੀਂ ਸੇਵਾ ਹੀ ਨਾ ਕੀਤੀ ਫਿਰ ਤਾਂ ਤੁਹਾਨੂੰ ਵੀ ਪਤਾ ਇਹਨੇ ਦਸ ਕਿਲੋ ਵੀ ਨਹੀਂ ਦੇਣਾ, ਦੁੱਧ ਦੇਣਾ ਸੇਵਾ ਨੇ ਆ। ਮੁੱਲ ਬਾਈ ਜਾਇਜ਼ ਆ ਜੀ।
ਮੁੱਲ ਬਾਈ ਇੱਕ ਲੱਖ ਦਸ ਹਜ਼ਾਰ ਰੁਪਈਆ। ਆਪਣਾ ਪਿੰਡ ਬਾਈ ਮੋਗੇ ਤੋਂ ਵੀ ਅੱਠ ਕਿਲੋਮੀਟਰ ਆ ਦੂਰ ਆ ਤੇ ਬਾਘੇ ਪਿੰਡ ਤੋਂ ਵੀ ਅੱਠ ਕਿਲੋਮੀਟਰ ਆ ਜੀ। ਤੇ ਬੱਧਨੀ ਵੀ ਆਪਣੇ ਨੇੜੇ ਪੈ ਜਾਂਦਾ, ਰਣੀਆਂ, ਝੰਡਿਆਣਾ ਇਹ ਪਿੰਡ ਵੀ ਆਪਣੇ ਨੇੜੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ, ਮਾਣ ਤਾਣ ਥੋੜ੍ਹਾ ਬਹੁਤਾ ਕਰ ਦਿਆਂਗੇ ਜੀ, ਤੇ ਆਪਾਂ ਰੇਟ ਜਾਇਜ਼ ਹੀ ਮੰਗਿਆ ਜੀ।
ਹੂੰ ਸਹੀ ਹੈ ਜੀ।
ਠੀਕ।
ਦੋਸਤੋ ਇੱਕ ਲੱਖ ਦਸ ਹਜ਼ਾਰ ਬਾਈ ਡਿਮਾਂਡ ਕਰਦਾ, ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਨ ਤਾਨ ਜ਼ਰੂਰ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਦੂਜੇ ਸੂਏ ਸੂੰਦੀ ਹੈ, ਮੂੰਹ ਤੋਂ ਚਾਰ ਦੰਦ, ਨਵਾਂ ਹਾਣ ਝੋਟੀ ਹੈ, ਕੋਈ ਆਈ ਨਹੀਂਗਾ ਕਿ ਵੱਡੇ ਸੂਇਆਂ ਜਾਂ ਕੋਈ ਖੋਲਾ ਟਾਈਪ ਨਹੀਂ। ਪਹਿਲੇ ਸੂਏ ਖੀਰੀ ਸੂਪੀ ਸੀ, ਹੁਣ ਮੂੰਹ ਤੋਂ ਇਸ ਟਾਈਮ ਚਾਰ ਦੰਦ ਹੈ। ਜਿਹਦੇ ਪਸੰਦ ਆਊਗੀ ਅਗਲਾ ਆਪਦੇ ਆ ਕੇ ਮੂੰਹ ਪੱਟ ਕੇ ਦੰਦ ਵੇਖ ਸਕਦਾ। ਮੋਹਰਾ ਨਸਲ ਦੀ ਟੌਪ ਦੀ ਜੈਡ ਬਲੈਕ ਝੋਟੀ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਮੋਬਾਈਲ ਨੰਬਰ ਬਾਈ ਜੀ ਉਹਨਾਂ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਸੱਤ ਅੱਠ ਦਿਨ ਡੇਟ ਮੁਤਾਬਕ ਕੱਚੀ ਆ, ਕਾਪੀ ਮੁਤਾਬਕ ਅੱਠ ਦਿਨ ਪਏ ਆ, ਹਜੇ ਵਲ ਢਿੱਲਾਂ ਬਹੁਤ ਪਈਆਂ। ਸੱਤਾਂ ਅੱਠਾਂ ਦਿਨਾਂ ਤਾਈਂ ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਵਜਨ ਵਜਨ ਬਹੁਤ ਆ। ਜੇ ਕਿਸੇ ਨੇ ਘਰੇ ਆਉਣਾ, ਐਡਰੈਸ ਦੂਰੀ ਵਾਰੀ ਦੱਸ ਦਿੰਦਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਬਾਘਾ ਪੁਰਾਣਾ ਵੀ ਅੱਠ ਕਿਲੋਮੀਟਰ ਵਾਂਗੂ ਆ, ਇੰਨੀ ਕੁ ਵਾਟ ਹੀ ਮੋਗਾ ਬਾਈ ਹੁਣੇ ਦੱਸਦੇ ਆ। ਬੱਧਨੀ ਵੀ ਨੇੜੇ ਹੀ ਰਹਿ ਜਾਂਦਾ, ਇਹ ਆਂਢ ਗੁਆਂਢ ਦੇ ਪਿੰਡ ਹੈਗੇ ਆ। ਝੰਡਿਆਣਾ ਚੜੈਕ ਵੱਡਾ ਪਿੰਡ ਆ, ਝੰਡਿਆਣਾ ਛੋਟਾ, ਨਾਲ ਕੋਠੇ ਆ ਜਾਂਦੇ। ਕੋਠਿਆਂ ਦੀਆਂ ਬਹੁਤ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਰੈਗੂਲਰ ਹੀ ਅਪਲੋਡ ਹੁੰਦੀਆਂ। ਕਾਲੇ ਕੇ ਵੀ ਗੁਆਂਢ ਹੀ ਰਹਿ ਜਾਂਦਾ ਇੱਕ ਸਾਈਡ ਮਡੀਰਾਂ, ਇਹ ਆਂਢ ਗੁਆਂਢ ਦੇ ਪਿੰਡ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।